ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਇੱਕ ਪਾਸੇ ਕਾਂਗਰਸ ਸਰਕਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਲੋਕਾਂ ਨੂੰ ਜ਼ਿਆਦਾਤਰ ਜਿਹੜੇ ਨੇ ਲੋਕਾਂ ਨੂੰ ਉਹਨਾਂ ਦੀ ਸਿਆਸਤ ਪਸੰਦ ਨਹੀਂ ਆਈ। ਉਹਨਾਂ ਵੱਲੋਂ ਵੀ ਕਈ ਵਾਅਦੇ ਕੀਤੇ ਗਏ, ਲੇਕਿਨ ਉਹ ਵਾਅਦਿਆਂ ਉੱਤੇ ਖਰੇ ਨਹੀਂ ਉਤਰੇ। ਜੇਕਰ ਉਸ ਤੋਂ ਬਾਅਦ ਗੱਲ ਕਰੀਏ, ਇੱਕ ਸੌ ਗਿਆਰਾਂ ਦਿਨਾਂ ਵਾਸਤੇ ਚਰਨਜੀਤ ਚੰਨੀ ਆਏ। ਚਰਨਜੀਤ ਚੰਨੀ ਦੀ ਕਾਰਵਾਈ ਵਧੀਆ ਰਹੀ, ਲੋਕਾਂ ਨੇ ਪਸੰਦ ਵੀ ਕੀਤਾ, ਲੋਕਾਂ ਦੇ ਹੱਕਾਂ ਦੇ ਵਿੱਚ ਵੀ ਨਿਤਰੇ, ਲੇਕਿਨ ਉਹਦੇ ਚੱਲਦਿਆਂ ਉਹਦੇ ਬਾਵਜੂਦ ਵੀ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਕਾਫੀ ਜ਼ਿਆਦਾ ਧੜਾ ਧੜ ਵੋਟਾਂ ਜਿਹੜੀਆਂ ਨੇ ਭਗਵੰਤ ਸਿੰਘ ਮਾਨ ਦੇ ਹੱਕ ਵਿੱਚ ਪਾਈਆਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਆਏ, ਤਾਂ ਲੋਕਾਂ ਨੇ ਬਿਨਾਂ ਸੋਚੇ ਸਮਝੇ ਵੋਟਾਂ ਦਾ ਜਿਹੜਾ ਹੈ ਉਹਨਾਂ ਦਾ ਬੈਂਕ ਭਰ ਦਿੱਤਾ। ਧੜਾ ਧੜ ਵੋਟਾਂ ਪਈਆਂ, ਕਈ ਵਾਅਦੇ ਕੀਤੇ, ਕਈ ਵਾਅਦੇ ਵਾਅਦਿਆਂ ਦੇ ਉੱਤੇ ਜਿਹੜੇ ਨੇ ਖਰੇ ਨਹੀਂ ਉਤਰਿਆ ਗਿਆ। ਹਾਲਾਂਕਿ ਲੋਕਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਂਟਰੀ ਲਈ, ਉਸ ਐਂਟਰੀ ਦੇ ਨਾਲ ਹੌਲੀ ਹੌਲੀ ਜਿਵੇਂ ਜਿਵੇਂ ਰਾਤ ਤੋਂ ਬਾਅਦ ਦਿਨ ਚੜ੍ਹਦਾ ਗਿਆ ਤਾਂ ਸਾਰਾ ਜਿਹੜਾ ਹੈ ਗੱਲ ਸਾਫ਼ ਹੁੰਦੀ ਹੋਈ ਲੋਕਾਂ ਨੂੰ ਨਜ਼ਰ ਆਉਣ ਲੱਗੀ। ਜਿਹੜੇ ਬੇਰੁਜ਼ਗਾਰਾਂ ਦੀ ਬੇਰੁਜ਼ਗਾਰੀ ਖਤਮ ਕਰਨ ਦੀ ਗੱਲ ਕੀਤੀ, ਉਹ ਵੀ ਨਾ ਹੋਈ। ਜੇਕਰ ਗੱਲ ਕਰੀਏ ਧਰਨਿਆਂ ਦੀ ਗੱਲ ਕੀਤੀ, ਧਰਨੇ ਵੀ ਖਤਮ ਨਾ ਹੋਏ। ਜੇਕਰ ਲਗਾਤਾਰ ਗੱਲਾਂ ਕਰਦੇ ਜਾਈਏ ਤਾਂ ਉਹ ਗੱਲਾਂ ਦੇ ਉੱਤੇ ਜਿਹੜਾ ਹੈ ਬਿਲਕੁਲ ਵੀ ਖਰੇ ਨਹੀਂ ਉਤਰਿਆ ਗਿਆ। ਭ੍ਰਿਸ਼ਟਾਚਾਰੀ ਦੇ ਬੜੇ ਮਾਮਲੇ ਸਾਹਮਣੇ ਸ਼ੁਰੂ ਹੋ, ਹੋ ਗਏ ਆਉਣੇ। ਜਿਹੜੇ ਲੋਕਾਂ ਦੇ ਵਿੱਚ ਖੜੇ ਹੋ ਕੇ ਕਿਹਾ ਸੀ ਸਟੇਜਾਂ ਤੇ ਕਿ ਅਸੀਂ ਆਮ ਲੋਕਾਂ ਵਾਂਗੂ ਹੀ ਤੁਹਾਡੇ ਨਾਲ ਨਜ਼ਰ ਆਵਾਂਗੇ, ਲੇਕਿਨ ਅੱਜ ਜਦੋਂ ਰੈਲੀਆਂ ਨਿਕਲਦੀਆਂ ਨੇ ਤੇ ਉਹਨਾਂ ਰੈਲੀਆਂ ਦੌਰਾਨ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਉਣ ਤੋਂ ਪਹਿਲਾਂ ਹੀ ਕਈ ਬਾਜ਼ਾਰ, ਕਈ ਕਸਬੇ ਬੰਦ ਕਰਾ ਦਿੱਤੇ ਜਾਂਦੇ ਨੇ। ਉਹਨਾਂ ਰੈਲੀਆਂ ਦੇ ਵਿੱਚ ਜਿਨ੍ਹਾਂ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਭੀੜ ਹੁੰਦੀ ਸੀ, ਅੱਜ ਉਹ ਰੈਲੀਆਂ ਜਿਹੜੀਆਂ ਨੇ ਖਾਲੀ ਵਿਖਾਈ ਦੇਣ ਲੱਗ ਪਈਆਂ ਨੇ। ਹਰ ਇੱਕ ਚੀਜ਼ ਤੇ ਸੰਬੋਧਨ ਕਰਦਿਆਂ ਲੋਕਾਂ ਦੀਆਂ ਕੁਰਸੀਆਂ ਦੇ ਉੱਤੇ ਲੋਕ ਘੱਟ, ਲੇਕਿਨ ਲੋਕਾਂ ਦੇ ਨਾਲੋਂ ਜ਼ਿਆਦਾ ਮੱਖੀਆਂ ਭਿਣ ਭਿਣ ਕਰਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਲੋਕਾਂ ਦੇ ਅੰਦਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੋਚਾਂ ਦੇ ਵਿੱਚ ਉਹਨਾਂ ਦੀਆਂ ਗੱਲਾਂ ਪੂਰੀਆਂ ਕੀਤੀਆਂ ਸੀ, ਲੇਕਿਨ ਉਹ ਗੱਲਾਂ ਸੋਚਾਂ ਦੇ ਵਿੱਚ, ਸੁਪਨਿਆਂ ਦੇ ਵਿੱਚ ਹੀ ਰਹਿ ਗਈਆਂ। ਜੋ ਕੁਝ ਇਸ ਦੌਰਾਨ ਅਧਿਆਪਕਾਂ ਦੇ ਨਾਲ ਹੋਇਆ, ਜੋ ਇਸ ਦੌਰਾਨ ਉਹਨਾਂ ਬੇਰੁਜ਼ਗਾਰਾਂ ਦੇ ਨਾਲ ਹੋਇਆ, ਜੋ ਇਸ ਦੌਰਾਨ ਧਰਨਿਆਂ ਦੇ ਵਿੱਚ ਹੋਇਆ, ਜੋ ਇਸ ਦੌਰਾਨ ਉਹਨਾਂ ਮਾਵਾਂ ਧੀਆਂ ਦੀਆਂ ਕੁੜੀਆਂ ਦੀਆਂ ਕੁੱਟਾਂ ਮਾਰਾਂ ਹੋਈਆਂ, ਤਾਂ ਉਹ ਲੋਕਾਂ ਨੂੰ ਸਾਫ਼ ਹੀ ਨਜ਼ਰ ਆਉਣ ਲੱਗ ਪਈਆਂ। ਜੇਕਰ ਪਹਿਲੀਆਂ ਸਰਕਾਰਾਂ ਦੀ ਗੱਲ ਕਰ ਲਈਏ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ, ਚਾਹੇ ਕਾਂਗਰਸ ਦੇ ਹੋਣ, ਚਾਹੇ ਉਹ ਬੀਜੇਪੀ ਦੇ ਹੋਣ, ਚਾਹੇ ਉਹ ਕਿਸੇ ਪਾਰਟੀ ਦੇ ਵੀ ਹੋਣ, ਉਹੀ ਪ੍ਰਧਾਨਾਂ ਵਾਲਾ ਹਾਲ ਜਿਹੜਾ ਹੈ ਇਸ ਪਾਰਟੀ ਦੇ ਵਿੱਚ ਲੋਕਾਂ ਦੇ ਨਾਲ ਉਹੀ ਕੰਮ ਹੋਏ ਜੋ ਪਹਿਲੇ ਮੁੱਖ ਮੰਤਰੀ ਕਰਦੇ ਆਏ ਨੇ ਤੇ ਉਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਥੱਲੇ ਹੋਇਆ। ਸਭ ਤੋਂ ਵੱਡੀ ਗੱਲ ਹੋਈ ਜਦੋਂ ਕਿਸਾਨਾਂ ਦੇ ਉੱਤੇ ਲੈਂਡ ਪੂਲਿੰਗ ਪਾਲਿਸੀਆਂ ਥੋਪੀਆਂ ਗਈਆਂ, ਪਿੰਡਾਂ ਦੇ ਵਿੱਚ ਕੁੱਤੇ ਤੱਕ ਜਿਹੜੇ ਨੇ ਲਿਖ ਦਿੱਤੇ ਗਏ ਕਿ ਇਹਨਾਂ ਨੂੰ ਜਿਹੜਾ ਹੈ ਪਿੰਡਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਸੰਗਰੂਰ ਜਿਹੜਾ ਆਪਦਾ ਸ਼ਹਿਰ ਸੀ, ਆਪਦਾ ਕਸਬਾ ਸੀ, ਉਸ ਸੰਗਰੂਰ ਦੇ ਵਿੱਚ ਸੰਬੋਧਿਤ ਕਰਦਿਆਂ ਜਿੱਥੇ ਇੱਕ ਵੀ ਬੰਦਾ ਕੁਰਸੀ ਦੇ ਉੱਤੇ ਦਿਖਾਈ ਨਹੀਂ ਦਿੱਤਾ, ਜਿਹੜੇ ਸਰਪੰਚ ਪੰਚ ਇਹਨਾਂ ਦੀ ਆਪਦੀ ਪਾਰਟੀ ਦੇ ਨੇ, ਉਹਨਾਂ ਨਾਲ ਧੱਕਾ ਕੀਤਾ ਜਾਂਦਾ ਹੈ ਕਿ ਤੁਸੀਂ ਸੌ ਸੌ ਦੋ ਦੋ ਸੌ ਬੰਦਾ ਲੈ ਕੇ ਉੱਥੇ ਪਹੁੰਚੋ, ਲੇਕਿਨ ਉਹਨਾਂ ਸਰਪੰਚਾਂ ਪੰਚਾਂ ਦਾ ਵੀ ਜ਼ੀਰੋ ਜਿਹੜਾ ਹੈ ਗਰਾਊਂਡ ਲੈਵਲ ਤੇ ਰਿਪੋਰਟ ਨਿਕਲ ਕੇ ਸਾਹਮਣੇ ਆਈ, ਕਿਉਂਕਿ ਉਹਨਾਂ ਨੇ ਪੰਜਾਬ ਦੇ ਲਈ ਕੁਝ ਕੀਤਾ ਨਹੀਂ, ਪੰਜਾਬ ਦੇ ਹਲਕਿਆਂ ਦੇ ਵਿੱਚ ਹੋਇਆ ਨਹੀਂ, ਉਹਨਾਂ ਵਿਧਾਇਕਾਂ ਮੰਤਰੀਆਂ ਨੇ ਕੁਝ ਨਹੀਂ ਕੀਤਾ, ਉਸ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਨ ਵਾਲਿਆਂ ਤੱਕ ਕੋਈ ਚੀਜ਼ ਨਹੀਂ ਪਹੁੰਚੀ, ਤਾਂ ਕੁਰਸੀਆਂ ਦਾ ਖਾਲੀ ਹੋਣਾ ਲਾਜ਼ਮੀ ਸੀ। ਯਾਨੀ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੂਜੀਆਂ ਪਾਰਟੀਆਂ ਨੇ ਲੁੱਟਿਆ, ਸੁੱਟਿਆ, ਕੁੱਟਿਆ, ਉਹੀ ਚੀਜ਼ਾਂ ਇਸ ਪਾਰਟੀ ਨੇ ਦਿੱਤੀਆਂ। ਪੰਜਾਬ ਦੇ ਵਿੱਚ ਹਾਲਾਂਕਿ ਲਗਾਤਾਰ ਇਹ ਗੱਲਾਂ ਛਿੜਨ ਲੱਗ ਪਈਆਂ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਸਟੇਜ ਦੇ ਉੱਤੇ ਆਉਂਦੇ ਨੇ ਤੇ ਉਹਨਾਂ ਨੂੰ ਭੰਡ ਕਹਿਣਾ ਲੋਕ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਇਹ ਭੰਡ ਨੂੰ ਅਸੀਂ ਜਿਵੇਂ ਟੀਵੀ ਦੇ ਉੱਤੇ ਵੇਖਦੇ ਰਹੇ ਹਾਂ, ਅਸੀਂ ਸਾਹਮਣੇ ਤੋਂ ਇਹਨੂੰ ਸੁਣਨਾ ਪਸੰਦ ਨਹੀਂ ਕਰਦੇ। ਹੁਣ ਵੀ ਕੋਈ ਚੰਗਾ ਪੱਤਰਕਾਰ ਜਾਂ ਚੰਗੀ ਜਿਹੜੀ ਹੈ ਮੀਡੀਆ ਉਹ ਕਿਸੇ ਪਿੰਡਾਂ ਦੇ ਵਿੱਚ ਪਹੁੰਚਦੀ ਹੈ ਇੰਟਰਵਿਊ ਲੈਣ ਦੇ ਦੌਰਾਨ, ਹਾਲਾਂਕਿ ਅਸੀਂ ਸੰਗਰੂਰ ਕਸਬੇ ਦੀ ਹੀ ਗੱਲ ਕਰ ਲੈਂਦੇ ਹਾਂ, ਤਾਂ ਉੱਥੋਂ ਦੇ ਲੋਕਾਂ ਦੇ ਮੂੰਹ ਦੇ ਉੱਤੇ ਜਿਹੜੀਆਂ ਨੇ ਆ ਸ਼ਰੇਆਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਪੇੜਾਂ ਮਾਰੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਜਿਨ੍ਹਾਂ ਵਾਅਦਿਆਂ ਦੇ ਉੱਤੇ ਇਹ ਪਾਰਟੀ ਆ ਕੇ ਖੜੀ ਹੋਈ ਸੀ, ਉਹਨਾਂ ਵਾਅਦਿਆਂ ਦੇ ਵਿੱਚ ਬਿਲਕੁਲ ਵੀ ਖਰੇ ਨਹੀਂ ਉਤਰਿਆ ਗਿਆ। ਹਾਲਾਂਕਿ ਕਈ ਸਿਆਣੇ ਇਹ ਵੀ ਕਹਿੰਦੇ ਆਏ ਕਿ ਇਹ ਪਾਰਟੀ ਕੀ ਕਰ ਲੈਂਦੀ, ਹਾਲਾਂਕਿ ਇਹਨਾਂ ਨੇ ਆਪਦੇ ਵੱਲੋਂ ਬੜੀ ਕੋਸ਼ਿਸ਼ ਕੀਤੀ, ਲੇਕਿਨ ਉਸ ਚੀਜ਼ ਦਾ ਪਠਾਨ ਮਾਜਰਾ ਨੇ ਵੀ ਸਾਹਮਣੇ ਲਿਆ ਕੇ ਰੱਖ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਡੰਮੀ ਹੈ, ਇਹ ਦਿੱਲੀ ਲੋਬੀ ਦੀ ਬਣਾਈ ਹੋਈ ਸਰਕਾਰ ਹੈ ਤੇ ਦਿੱਲੀ ਲੋਬੀ ਵਾਲਿਆਂ ਦੇ ਕਹਿਣ ਤੇ ਹੀ ਚੱਲਦੀ ਹੈ। ਲੋਕੀ ਜਾਗਰੂਕ ਹੋ ਗਏ, ਹੜ੍ਹ ਪ੍ਰਭਾਵਿਤ ਟਾਈਮ ਲੋਕ ਜਾਗਰੂਕ ਹੋ ਗਏ, ਕਿਸਾਨਾਂ ਦੇ ਜਦੋਂ ਐਮਐਸਪੀ ਨੂੰ ਲੈ ਕੇ ਜਦੋਂ ਉਹਨਾਂ ਦੇ ਧਰਨੇ ਉਖੇੜੇ ਗਏ ਉਦੋਂ ਜਾਗਰੂਕ ਹੋ ਗਏ, ਉਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਨੂੰ ਕੁੱਟਾਂ ਮਾਰਾਂ ਪਈਆਂ ਉਹ ਜਾਗਰੂਕ ਹੋ ਗਏ, ਉਹ ਬੇਰੁਜ਼ਗਾਰ ਜਾਗਰੂਕ ਹੋ ਗਏ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਆਪ ਆ ਕੇ ਨੌਕਰੀਆਂ ਦੇਣ ਦੀ ਗੱਲ ਕੀਤੀ ਸੀ। ਲੇਕਿਨ ਇਹ ਸਾਰਾ ਕੁਝ ਇੱਕ ਸਿਰਫ ਸਟੇਜਾਂ ਦੇ ਉੱਤੇ ਇੱਕ ਬੋਲ ਹੀ ਰਹਿ ਗਏ, ਉਸ ਤੋਂ ਉੱਤੇ ਇਹਨਾਂ ਉੱਤੇ ਖਰੇ ਨਹੀਂ ਉਤਰਿਆ ਗਿਆ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਡਿੱਗਣੀ ਸ਼ੁਰੂ ਹੋ ਗਈ ਹੈ ਤੇ ਦੂਸਰੇ ਪਾਸੇ ਲੋਕ ਵੀ ਪਿੱਛੇ ਹਟਦੇ ਨਜ਼ਰ ਆ ਰਹੇ ਨੇ। ਧੰਨਵਾਦ।